ਬੇਬੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟੇ।
ਬੇਬੇ, ਅੱਜ ਤੀਆਂ ਮਨਾਉਣ ਲੱਗੇ ਹੋਏ ਆ ਤੁਸੀਂ?
ਹਾਂ ਬੇਟੇ, ਤੀਆਂ ਮਨਾਉਣ ਲੱਗੇ ਹੋਏ ਆ।
ਅੱਛਾ, ਕਾਹਤੇ ਮਨਾਈ ਜਾਂਦੀ ਹੈ ਜੀ?
ਇਹ ਵੀ ਤੀਆਂ ਮਨਾਉਂਦੇ ਵੀ ਧੀਆਂ ਕੁੜੀ ਆ ਜਾਂਦੀਆਂ, ਇਕੱਠੀਆਂ ਹੋ ਜਾਂਦੀਆਂ ਬਹਾਨੇ ਨਾਲ।
ਅੱਛਾ ਜੀ।
ਹਾਂ।
ਮਿਲ ਜੁਲਣ ਵਾਸਤੇ।
ਹਾਂ, ਮਿਲਣ ਵਾਸਤੇ। ਨਹੀਂ ਕੱਲੀਆਂ ਆਉਂਦੀਆਂ, ਕੋਈ ਕਦੇ ਆਉਂਦੀ, ਕੋਈ ਕੁੜੀ ਕਦੇ ਆਉਂਦੀ ਹੈ। ਹੁਣ ਅੱਜ ਸਾਰੀਆਂ ਇਕੱਠੀਆਂ ਹੋਈਆਂ, ਸਹੇਲੀ ਇੱਕ ਦੂਜੀ ਨੂੰ ਮਿਲ ਲੂੰਗੀਆਂ।
ਅੱਛਾ ਜੀ। ਅੱਛਾ ਜੀ।
ਨਾਲੇ ਪੁਰਾਣਾ ਵਿਰਸਾ ਹੈ।
ਹਾਂਜੀ ਹਾਂਜੀ।
ਇਹ ਸੱਭਿਆਚਾਰ ਸਾਰਿਆਂ ਕੁੜੀਆਂ ਨੂੰ, ਛੋਟੀ ਜਿਹੜੀ ਪਿ- ਛੋਟੀਆਂ ਉਹਨਾਂ ਨੂੰ ਵੀ ਪਤਾ ਲੱਗ ਜੂ।
ਅੱਛਾ ਜੀ।
ਪਹਿਲੀਆਂ ਨੂੰ ਤਾਂ ਪਤਾ ਹੈ, ਹੁਣ ਛੋਟੀਆਂ ਨੂੰ ਪਤਾ ਨਹੀਂ, ਹੁਣ ਉਹਨਾਂ ਨੂੰ ਵੀ ਸਾਰਾ ਪਤਾ ਲੱਗ ਜੂਗਾ।
ਅੱਛਾ, ਕਿਆ ਕਿਆ ਰਸਮ ਰਿਵਾਜ ਕਿਆ ਹੁੰਦੇ, ਰਸਮਾਂ ਰਸਮਾਂ ਕਿਆ ਹੁੰਦੀਆਂ ਜੀ ਤੀਆਂ?
ਰਸਮਾਂ ਰਿਵਾਜ ਨੇ ਕੁੜੀਆਂ ਪੀਂਘਾਂ ਪਾਉਂਦੀਆਂ ਹੈ, ਝੂਟਦੀਆਂ ਹੈ।
ਅੱਛਾ ਜੀ। ਹਾਂਜੀ।
ਬਾਕੀ ਆਪਣਾ ਆਹ ਗਿੱਧਾ ਪਾਉਣਾ ਇਹਨਾਂ ਨੇ, ਗੀਤ ਗਾਉਣੇ, ਬੋਲੀਆਂ ਪਾਉਣੀਆਂ, ਬਾਕੀ ਆਪਣਾ ਹੋਰ ਮਹਿੰਦੀ ਲਾ ਲੈਂਦੀਆਂ, ਨਹੁੰ ਪਾਲਸ਼ਾਂ, ਸਾਰੇ ਹਰ ਸ਼ਿੰਗਾਰ ਕਰ ਲੈਂਦੀਆਂ।
ਮਤਲਬ ਸ਼ਿੰਗਾਰ ਕਰਦੀਆਂ।
ਹਾਂ, ਸ਼ਿੰਗਾਰ ਕਰਦੀਆਂ।
ਅੱਛਾ ਜੀ। ਕਿੰਨੇ ਕਿੰਨੇ ਤਰ੍ਹਾਂ ਦਾ ਸ਼ਿੰਗਾਰ ਹੁੰਦਾ ਜੀ ਬੀਬੀ ਨੂੰ?
ਇਹ ਆਪਣੇ ਅਸੀਂ ਤਾਂ ਪੁਰਾਣੇ ਸ਼ਿੰਗਾਰ ਆ, ਸਾਨੂੰ ਕਿਆ ਪਤਾ ਭਾਈ।
ਅੱਛਾ ਜੀ।
ਅਸੀਂ ਤਾਂ ਮਾੜਾ ਮੋਟਾ ਪਹਿਲਾਂ ਕਰ ਲਏ ਕਰਦੀਆਂ ਤੀਆਂ, ਹੁਣ ਦੀਆਂ ਕੁੜੀਆਂ ਨੂੰ ਪਤਾ ਵੀ ਸ਼ਿੰਗਾਰ ਕਿਆ ਹੁੰਦਾ ਹੈ।
ਅੱਛਾ ਜੀ।
ਹਰੇ ਕੱਪੜੇ ਪਾਉਂਦੀਆਂ, ਹਰੀ ਮਹਿੰਦੀ ਲਾਉਂਦੀਆਂ, ਸਾਰਾ ਕੁਛ ਇਸ ਤੀਜ ਵਾਲੇ ਦਿਨ ਹਰਾ ਹੀ ਹਰਾ ਕਰਦੀਆਂ ਨੇ।
ਹਾਂ। ਹਾਂ।
ਅੱਛਾ ਜੀ।
ਹਮ।
ਤੇ ਆ ਪੰਜਾਬ ਦੇ ਵਿੱਚ ਕਦੋਂ ਤੋਂ ਸ਼ੁਰੂ ਹੋਇਆ ਮਨਾਉਣਾ ਤੀਆਂ, ਅੰਦਾਜ਼ਾ ਕਦੋਂ ਤੱਕ?
ਵੀ ਅਸੀਂ ਤਾਂ ਜਦੇ ਸਾਡਾ ਤਾਂ ਜਨਮ ਹੋਇਆ ਸ- ਜਦ ਤੇ ਮਨਾਉਂਦੇ ਹੀ ਆ ਤਕਰੀਬਨ।
ਅੱਛਾ, ਇਹ ਗੱਲ ਕਹਿੰਦੇ ਆ ਵੀ ਸਾਉਣ ਦੇ ਮਹੀਨੇ ਦੇ ਵਿੱਚ ਜਿਹੜੀਆਂ ਨੂੰਹਾਂ ਤੇ ਸੱਸਾਂ ਇਕੱਠੀਆਂ ਨਹੀਂ ਰਹਿਣੀਆਂ, ਉਹਦਾ ਕਾਹਤੇ ਕਾਹਤੇ ਕਹਿੰਦੇ ਆ ਇਹ?
ਹਾਂ। ਪਤਾ ਨਹੀਂ ਭਾਈ, ਪਹਿਲਾਂ ਤਾਂ ਕਹਿ ਜਾਂਦੇ ਹੁੰਦੀਆਂ।
ਬਹੂਆਂ ਨੂੰ ਪੇਕੇ ਆਰਾਮ ਕਰਨ ਭੇਜ ਦਿੰਦੇ, ਇੱਥੇ ਸਹੁਰੇ ਕੰਮ ਹੁੰਦਾ ਜ਼ਿਆਦਾ, ਬਹਾਨੇ ਨਾਲ ਜਾ ਆਉਂਦੀਆਂ।
ਵੀ ਉੱਥੇ ਗੋਬਰ ਗੋਬਰ ਚੱਕਣਾ ਪੈਂਦਾ।
ਹੋਰ ਕੰਮੇ ਹੁੰਦਾ ਸਹੁਰਿਆਂ ਦੇ
ਗੋਬਰ ਤੇ ਚੱਕਣੀ ਪੈਂਦਾ।
ਪਹਿਲਾਂ ਤਾਂ ਹੈਗਾ ਹੀ ਤਾਂ ਬੇਟੇ, ਹੁਣ ਤਾਂ ਗੋਬਰ ਰਿਹਾ ਹੀ ਨਹੀਂ ਹੈਗਾ।
ਘਰ। ਗ- ਗਰਮੀ ਗੁਰਮੀ ਹੁੰਦੀ।
ਹੁਣ ਤਾਂ ਬਹੂਆਂ ਤਾਂ ਚੁਕਾਉਂਦੇ ਵੀ ਨਹੀਂ ਗੋਬਰ। ਹਾਂ, ਪਹਿਲਾਂ ਹੈਗਾ ਤਾਂ ਏਦਾਂ ਦਾ, ਹੁਣ ਵੀ, ਅਮ, ਤਾਂ ਕੋਈ ਏਦਾਂ ਦਾ ਹੈ ਨਹੀਂ। ਹੁਣ ਕੁੜੀਆਂ ਵੀ ਜਾ ਕੇ ਖੁਸ਼ ਨਹੀਂ ਹੈਗੀਆਂ, ਪਰ ਜਿਹੜੀ ਤਿਉਹਾਰ ਏਦਾਂ ਦਾ ਏ ਵੀ ਇਹਦੇ ਚ ਖੁਸ਼ੀ ਹੁੰਦੀ ਹੈ ਮਾਂ ਬਾਪਾਂ ਕੋਲ ਆ ਕੇ ਬੱਚਿਆਂ ਨੂੰ, ਸਾਰੀਆਂ ਭੈਣਾਂ ਇਕੱਠੀਆਂ ਹੁੰਦੀਆਂ, ਮਿਲਦੀਆਂ ਜੁਲਦੀਆਂ ਏ।
ਅੱਛਾ ਜੀ। ਹਾਂਜੀ ਹਾਂਜੀ।
ਅੱਜ ਸਾਡੇ ਮਨ ਨੂੰ ਬਹੁਤ ਖੁਸ਼ੀ ਹੈ ਵੀ ਅਸੀਂ ਸਾਰੀਆਂ ਭੈਣਾਂ ਭਤੀਜੀਆਂ ਸਾਰੀਆਂ ਇਕੱਠੀਆਂ ਹੋਈਆਂ।
ਇਹ ਸਾਰੀਆਂ ਕੁੜੀਆਂ ਕਿ ਕੋਈ ਨੂੰਹ ਵੀ ਹੈਗੀ ਨਾ?
ਨੂੰਹ ਵੀ ਹੈ ਜੀ, ਭਾਬੀਆਂ ਵੀ ਹੈ।
ਅੱਛਾ, ਛੋਟੀ ਭਾਬੀਆਂ ਵੀ ਹੈਗੀਆਂ।
ਹਾਂ, ਇਹ ਸਾਡੀ ਚਾਚੀ ਹੈ ਜੀ, ਇਹ ਭਾਬੀ ਹੈ, ਇਹ ਭਾਬੀ ਖੜੀ ਹੈ, ਇੱਕ ਉਹ ਪਿੱਛੇ ਭਾਬੀ ਹੈ, ਸਾਰੀਆਂ ਭਾਬੀਆਂ ਹੈ ਜੀ ਜਿੰਨੀਆਂ ਵੀ ਹੈਗੀਆਂ।
ਫਿਰ ਇਹਦੇ ਵਿੱਚ ਐਂ ਵੀ ਕਹਿੰਦੇ ਨੂੰਹ ਤੇ ਸੱਸ ਇਕੱਠੀ ਨਹੀਂ ਰਹਿਣਾ ਚਾਹੀਦਾ ਸਾਉਣ ਦੇ ਮਹੀਨੇ 'ਚ।
ਨੂੰਹ ਸੱਸ ਹੈ ਜੀ, ਹੁਣ ਵੱਡੀਆਂ ਹੋ ਗਈਆਂ ਜਾਂ ਜ਼ਿਆਦਾ ਉਮਰ ਹੋ ਜਾਂਦੀ ਫਿਰ ਤਾਂ ਜੀ ਫਰਕ ਪੈਂਦਾ।
ਰਹਿ ਸਕਦੀ ਹੈ।
ਹਾਂਜੀ ਹਾਂਜੀ ਹਾਂ ਹਾਂਜੀ।
ਪਹਿਲੇ ਸਾਲ, ਹਾਂ।
ਸਾਲ ਦਾ ਹੀ ਰੌਲਾ ਹੈ।
ਪਹਿਲੇ ਪਹਿਲੇ ਸਾਲ ਦਾ ਹੁੰਦਾ।
ਪਹਿਲੇ ਪਹਿਲੇ ਸਾਲ
ਇਹ ਤਾਂ ਇੱਕ ਮਹੀਨਾ ਹਰੇਕ ਸਾਲੇ ਟਲਕਾ ਲੰਘ ਜਾਣਾ।
ਬਾਬਲ ਮੇਰਾ ਦੇਸਾਂ ਦਾ ਰਾਜਾ, ਉਹਨੇ ਤੋਰਿਆ ਨੀ ਬਾਬਲ ਉਹੀ ਕਿਹੜਾ ਕਿ ਦੋ ਮਿੱਠੀਆਂ ਪਕਾਉਂਦਾ, ਫਿੱਕੀਆਂ ਪਕਾਉਂਦਾ, ਵੀ ਰੱਖਦਾ ਜੋੜ ਕੇ, ਹੁਣ ਕਿਉਂ ਰੋਣਾ ਬਾਪੂ, ਕਿਉਂ ਰੋਣਾ ਬਾਪੂ, ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਰੋਣਾ ਬਾਪੂ, ਧੀਆਂ ਨੂੰ ਸਹੁਰੇ ਤੋਰ ਕੇ। ਹਾਂ। ਰੇਲਾਂ ਵਾਲਿਓ ਰੇਲਾਂ ਵਿੱਚ ਕੀ ਕੁਝ, ਰੇਲਾਂ ਵਾਲਿਓ ਰੇਲਾਂ ਵਿੱਚ ਕੀ ਕੁਝ, ਰੇਲਾਂ ਵਾਲਿਓ ਰੇਲਾਂ ਵਿੱਚ ਕਾਠੇ ਐ, ਰੇਲਾਂ ਟਾਕੀਆਂ ਵਿੱਚ ਮੇਰੇ ਮਾਮੇ ਐ, ਰੇਲਾਂ ਵਾਲਿਓ ਰੇਲਾਂ ਵਿੱਚ ਕੀ ਕੁਝ ਐ, ਰੇਲਾਂ ਵਾਲਿਓ ਰੇਲਾਂ ਵਿੱਚ ਕੀ ਕੁਝ ਐ, ਰੇਲਾਂ ਵਾਲਿਓ ਰੇਲਾਂ ਵਿੱਚ ਕਾਨੇ ਐ, ਰੇਲਾਂ ਟਾਕੀਆਂ ਵਿੱਚ ਮੇਰੇ ਮਾਮੇ ਐ। ਹੋਰ ਪਲ ਕੇ ਜਰ ਸੁਹਾਗਣੇ ਦਾ ਮੋਤੀ ਵਿੱਚ ਮੈਂ ਦਾ ਥੋੜਾ ਪਿਆ, ਸੱਸੂ ਗਾਲਾਂ ਦੇ ਹੋ, ਸੱਸੂ ਗਾਲਾਂ ਦੇ ਨਾਲੇ ਸੱਸੂ ਗਾਲੀਆਂ, ਇੱਥੇ ਮੇਰਾ ਕੌਣ ਸੁਣੇ ਨੀ ਹੋ, ਇੱਥੇ ਮੇਰਾ ਕੌਣ ਸੁਣੇ। ਓਲੇ ਬਮਲ ਖੜਾ ਰੋ ਰੋ ਨੇ ਅਪਰੋ ਨੀ ਹੋ, ਰੋ ਰੋ ਨੇ ਅਪਰੋ ਨਾਰੋ ਮੇਰੇ ਬਾਬਲਾ, ਧੀਆਂ ਦੇ ਦੁੱਖ ਬੁਰੇ ਨੀ ਹੋ, ਧੀਆਂ ਦੇ ਦੁੱਖ ਬੁਰੇ। ਚਲ ਸੋਹਣਾ ਕਰਤਾ, ਹੁਣ ਕੋਈ ਹੋਰ ਵੀ ਗਾ ਦੋ ਕਹਦੇ ਇਹਨੂੰ। ਜੰਮਿਆ ਧੀਆਂ ਦੇ ਸੰਗ ਬੁਲਾ ਲੈ ਬਾਤਾਂ ਨੂੰ, ਉਹਨੂੰ ਬਾਤਾਂ ਨਹੀਂ ਹੈਗਾ। ਵੀਰ ਘਰ ਪੁੱਤ ਜੰਮਿਆ, ਬਾਪੂ ਸੰਗੀਆਂ ਦੇ ਸੰਗ ਥੋੜਾ, ਵੀਰਾਂ ਦੇ ਸੰਗ ਥੋੜਾ ਵੇ।
ਹਾਏ ਹਾਏ, ਵੀਰ ਮੇਰਾ ਸੋਹਣਾ ਗੱਭਰੂ ਹੋ, ਭਾਬੀ ਮਰੀਆਂ ਨੂੰ ਪਰੀਆਂ ਨੂੰ ਮੱਤ ਪਈ ਪਾ ਦੇ ਵੀਰ ਮੇਰਾ ਸੋਹਣਾ ਗੱਭਰੂ। ਚਰਖਾ ਜੋ ਵੀਰ ਮੇਰੇ ਨੇ ਚਰਖਾ ਦਿੱਤਾ, ਭਾਬੋ ਨੇ ਫੁਲਕਾਰੀ, ਜੁਗ ਜੁਗ ਜੀ ਭਾਬੋ, ਲੱਗੇ ਜਾਨ ਤੋਂ ਪਿਆਰੀ ਵੇ ਜੁਗ ਜੁਗ ਜੀ ਭਾਬੋ, ਲੱਗੇ ਜਾਨ ਤੋਂ ਪਿਆਰੀ, ਜੁਗ ਜੁਗ ਜੀ ਭਾਬੋ। ਹੁਣ ਪਾ ਦੇ ਬਾਦੀਆ ਪਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ, ਬਹੁਤੀਏ ਪਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ।
ਰਾਈਆਂ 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 ਵੇੜੇ ਬਾਬਲ ਦੇ, ਸਭ ਰੌਣਕਾਂ ਲਾਈਆਂ ਵੇੜੇ।
ਮਾਤਾ ਦਾ ਉੱਡਦਾ ਰੁਮਾਲ ਕੁੜੀਏ, ਤੇਰਾ ਮੱਥੇ ਦਾ ਉੱਡਦਾ ਰੁਮਾਲ ਕੁੜੀਏ। ਬੱਲੇ ਖੇਡ ਗਏ ਬਈ ਤੇਰੀ ਮੇਰੀ ਗੱਲ ਨਾ ਬਣੇ, ਗੱਲ ਨਾ ਬਣੇ, ਤੇਰੀ ਮੇਰੀ ਗੱਲ ਨਾ ਬਣੇ। ਤੇਰੀ ਗੱਲ ਨਾ ਬਣੇ, ਨਾਲ ਦਾ ਮੱਜਰ ਮਾਂਗੇ, ਤੇਰੀ ਮੇਰੀ ਗੱਲ ਨਾ ਬਣੇ, ਨਾਲ ਦਾ ਮੱਜਰ ਮਾਂਗੇ। ਉਹ ਮਾਮਾ ਧੀਆਂ ਕੱਪੜੇ ਧੋਂਦੀਆਂ, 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 ਮਾਮਾ ਧੀਆਂ ਕੱਪੜੇ ਧੋਂਦੀਆਂ। ਤੇਰਾ ਵੱਡਾ ਤੋੜ ਕੇ ਹੁਣ ਮਾਰੇ ਤੂੰ ਰੋਨੀ ਆ ਧੀਆਂ ਨੂੰ ਸਹੁਰੇ ਤੋਰ ਕੇ, ਰੋਨੀ ਆ ਧੀਆਂ ਨੂੰ ਸਹੁਰੇ ਤੋਰ ਕੇ, ਮਾਰੇ ਰੋਨੀ ਆ ਧੀਆਂ ਨੂੰ ਸਹੁਰੇ ਤੋਰ ਕੇ, ਮਾਰੇ ਰੋਨੀ ਆ ਧੀਆਂ ਨੂੰ ਸਹੁਰੇ ਤੋਰ ਕੇ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਆਇਆ ਕਰੋ, ਕਦੇ ਜਾਇਆ ਕਰੋ, ਕਦੇ ਆਇਆ ਕਰੋ, ਕਦੇ ਜਾਇਆ ਕਰੋ, ਆਇਆ ਕਰੋ, ਕਦੇ ਜਾਇਆ ਕਰੋ, ਸਾਰੇ ਰਲ ਮਿਲ ਭੰਗੜਾ ਪਾਇਆ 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 ਕਰੋ। ਸੁਣੀ ਕੁੜੀਏ ਕੰਡੇ ਵਾਲੀਏ।
ਸੱਸ ਮੇਰੀ ਤੁਰਦੀ ਹੀਰਨੀ ਚਾਲ ਹੈ ਜਾਵਾ, ਸੱਸ ਮੇਰੀ ਤੁਰਦੀ ਹੀਰਨੀ ਚਾਲ ਹੈ ਜਾਵਾ, ਹੱਥ ਜੁੜਵਾਲ ਹੈ ਜਾਵਾ। ਸੱਸ ਮੇਰੇ ਦੀਆਂ ਲੱਖਾਂ ਸੀ ਸੱਸ ਦੀ ਨੂੰ ਆਉਂਦੀ ਹਾਏ, ਸੱਸ ਦੀ ਆਉਂਦੀ ਹਾਏ, ਕੁੜੀਆਂ ਮੇਰੇ ਸੱਸ ਦੇ ਹਾਏ ਹਾਏ, ਮੇਰੇ ਸੱਸ ਦੇ ਨੱਚਣੀ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ। ਜਦ ਮੈਂ ਤੁਰ ਗਈ ਪੇਕੇ, ਜੇ ਵੱਡੀ ਦਾ ਕਲਛਣਾ ਵੀਡੀਓ ਕਾਲ ਤੇ ਬੈਠੇ, ਜੇ ਵੱਡੀ ਦਾ ਕਲਛਣਾ ਵੀਡੀਓ ਕਾਲ ਤੇ ਬੈਠੇ। ਦਮ ਵੀ ਉੱਠਿਆ ਨੀ, ਦਮ ਵੀ ਉੱਠਿਆ। ਚਲੋ ਤੂੰ ਤਾਂ ਬੋਲਣਾ ਵੀ ਦਮ ਦਮ ਵੀ ਉੱਠਿਆ ਨੀ, ਦਮ ਵੀ ਉੱਠਿਆ। ਲੈ ਕੇ ਮੈਂ
ਠੀਕ ਹੈ ਜੀ, ਠੀਕ ਹੈ।
ਲੱਗੀ।
ਸਟਾਰਟ। ਹਾਂਜੀ, ਜਿਹੜੇ ਤੁਸੀਂ ਅੱਜ ਤੀਆਂ ਮਨਾ ਰਹੇ, ਕਿਉਂ ਮਨਾਈਆਂ ਜਾਂਦੀਆਂ ਜੀ?
ਇਹ ਆਪਣਾ ਅਸੀਂ ਸੱਭਿਆਚਾਰ ਦਿਖਾਉਣਾ ਚਾਹੁੰਦੇ ਹਾਂ ਆਪਣੇ ਅੱਗੇ ਵਾਲੇ ਬੱਚਿਆਂ ਨੂੰ, ਪੀੜ੍ਹੀ ਨੂੰ, ਕਿ ਤਾਂ ਜੋ ਕੱਲ੍ਹ ਨੂੰ ਜਿਹੜੇ ਅੱਗੇ ਵਾਲੀ ਪੀੜ੍ਹੀ ਆ ਉਹ ਸਿੱਖ ਸਕੇ ਕਿ ਆਪਣੇ ਸੱਭਿਆਚਾਰ 'ਚ ਵੀ ਇੰਨਾ ਕੁਛ ਸੀਗਾ, ਜੋ ਅਸੀਂ ਹੁਣ ਇਹ ਚਰਖਾ ਰੱਖਿਆ, ਹੋਰ ਅਸੀਂ ਸੱਭਿਆਚਾਰਕ ਚੀਜ਼ਾਂ ਰੱਖੀਆਂ, ਪੱਖੀਆਂ ਰੱਖੀਆਂ, ਜਿਵੇਂ ਕਿ ਉਹ ਚੀਜ਼ਾਂ ਅਸੀਂ ਹੁਣ ਦਿਖਾਉਣਾ ਚਾਹੁੰਦੇ ਕਿ ਪਿਛਲੇ ਸੱਭਿਆਚਾਰ ਵਿੱਚ ਆਪਣੇ ਬਜ਼ੁਰਗ ਇਹਨਾਂ ਨੂੰ ਕਿਵੇਂ ਵਰਤਦੇ ਸੀਗੇ। ਅਸੀਂ ਅੱਜ ਹੀ ਚਰਖਾ ਚੱਲਦਾ ਦੇਖਿਆ, ਜਦਕਿ ਅਸੀਂ ਵੀ ਅੱਜ ਦੇਖਿਆ ਕਿ ਇਹਦੇ ਕਿਵੇਂ ਕੀ ਕਿਵੇਂ ਧਾਗਾ ਬਣਦੇ, ਧਾਗੇ ਬਣਦੇ, ਰੂੰ ਰੂੰ ਦੇ ਨਾਲ ਧਾਗੇ ਬਣਦੇ ਆ। ਤਾਂ ਅਸੀਂ ਚਾਹੁੰਦੇ ਕਿ ਹਰ ਇੱਕ ਸਾਲ ਅਸੀਂ ਇੱਦਾਂ ਇੱਦਾਂ ਹੀ ਤੀਆਂ ਮਨਾਈਏ, ਤਾਂ ਜੋ ਬੱਚਿਆਂ ਨੂੰ ਅੱਗੇ ਤੋਂ ਪਤਾ ਲੱਗੇ ਕਿ ਪਿਛਲਾ ਸੱਭਿਆਚਾਰ ਕੀ ਸੀ।
ਇਹ ਜਿਹੜਾ ਪਿਆ ਹੋਇਆ ਇਹਨੂੰ ਕੀ ਕਹਿੰਦੇ ਆ? ਆਹ ਟੋਕਰੀ ਦੇ ਵਿੱਚ ਪਏ ਹੋਏ ਰੂੰ ਨੂੰ ਕੀ ਕਹਿੰਦੇ ਆ?
ਰੂੰ ਰੂੰ ਨੂੰ ਰੂੰ ਕਹਿੰਦੇ ਪੰਜੀ ਅਹ, ਪੂਣੀਆਂ ਪੂਣੀਆਂ ਕਹਿੰਦੇ ਇਹਨਾਂ ਨੂੰ।
ਇਹ ਜਿਹੜਾ ਬਣ ਜਾਂਦਾ ਜਦੋਂ ਧਾਗਾ ਇਹ ਨਿ- ਨਿਚਲੇ ਤੇ ਆ ਗਿਆ, ਤੱਕਲੇ ਤੇ ਆ ਗਿਆ, ਇਹਨੂੰ ਕੀ ਕਹਿੰਦੇ ਆ?
ਹਾਂਜੀ।
ਨਿਚਲਾ।
ਨਿਚਲਾ ਕਹਿੰਦੇ।
ਨਿਚਲਾ ਨਿਚਲਾ ਕਹਿੰਦੇ ਆ।
ਤੇ ਹੋਰ ਇਹਦੇ ਵਿੱਚ ਤੁਹਾਡਾ ਜਿਹੜਾ ਮੈਂਸ਼ਨ ਕੀ ਕਰਨਾ ਚਾਹੁੰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੋਰ ਬੱਚੇ ਜਿਹੜੇ ਅਵੇਅਰਨੈਸ ਹੋਵੇ, ਉਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਈਵਨ ਸਾਨੂੰ ਵੀ ਨਹੀਂ ਸੀ ਪਤਾ ਕਿ ਚਰਖੇ ਨਾਲ ਰਿਲੇਟਡ ਇੰਨੀਆਂ ਚੀਜ਼ਾਂ, ਜਿੱਦਾਂ ਅਸੀਂ ਤਾਂ ਚਰਖਾ ਹੀ ਅੱਜ ਪਹਿਲੀ ਵਾਰ ਦੇਖਿਆ, ਚਰਮਖਾ, ਤੰਦਾਂ, ਇਹ ਨਾਮ ਹੀ ਅਸੀਂ ਪਹਿਲੀ ਵਾਰ ਸੁਣੇ ਨੇ।
ਇਹ ਤੱਕੜਾ, ਹਾਂਜੀ,
ਵਧੀਆ ਤੀਆਂ ਦੇ ਥਰੂ ਸਾਨੂੰ ਇਹ ਸਭ ਕੁਝ ਪਤਾ ਲੱਗਿਆ ਹੈ।
ਅੱਛਾ ਜੀ।
ਹਾਂਜੀ।
ਤੇ ਤੀਆਂ ਦੇ ਟਾਈਮ ਕਿਹੜੀ ਕਿਹੜੀ ਬੋਲੀਆਂ ਹੈ ਕੁਛ ਯਾਦ, ਕਿਹੜੀ ਕਿਹੜੀ ਬੋਲੀਆਂ ਆਪਾਂ ਪਾ- ਪਾਉਂਦੇ ਆ?
ਸਾਉਣ ਮਹੀਨੇ ਵਗੈਰਾ ਟਾਈਪ।
ਦਿਨ ਤੀਆਂ ਦੇ ਇਕੱਠੀਆਂ ਹੋਈਆਂ ਭੈਣਾਂ, ਅਸੀਂ ਭੂਆ ਭਤੀਜੀਆਂ।
ਬੋਲੀ ਗਾ ਕੇ ਦੱਸ ਦਿਓ।
ਸਾਨੂੰ ਆਉਂਦੀ ਨਹੀਂ।
ਚਲੋ ਕਰ ਤੁਸੀਂ ਸ਼ੁਰੂ ਕਰ ਦਿਓ।
ਸਾਉਣ ਦਾ ਮਹੀਨਾ ਵੀਰ ਗੱਡੀ ਆਇਆ ਜੋੜ ਕੇ, ਸਾਉਣ ਦਾ ਮਹੀਨਾ ਵੇ ਤੂੰ ਗੱਡੀ ਆਇਆ ਜੋੜ ਕੇ, ਅਸਾਂ ਨੀ ਸਹੁਰੇ ਜਾਣਾ ਵੇ ਤੂੰ ਗੱਡੀ ਖਾਲੀ ਮੋੜ ਵੇ।
ਜ਼ੋਰ ਲੱਗੀਆਂ, ਜ਼ੋਰ ਜ਼ੋਰ ਲੱਗੀਆਂ, ਸਾਉਣ
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ,
ਸਾਉਣ ਦੇ ਮਹੀਨੇ ਤੀਆਂ ਜ਼ੋਰ ਲੱਗੀਆਂ,
ਸਾਉਣ ਦੇ ਮਹੀਨੇ ਤੀਆਂ ਜ਼ੋਰ ਲੱਗੀਆਂ,
ਸਾਉਣ ਮਹੀਨੇ ਦਿਨ ਤੀਆਂ ਦੇ, ਸਾਉਣ ਮਹੀਨੇ ਦਿਨ ਤੀਆਂ ਬਾਗਾ
ਸਾਉਣ ਮਹੀਨੇ ਦਿਨ ਤੀਆਂ ਦੇ, ਸਾਉਣ ਮਹੀਨੇ ਦਿਨ ਤੀਆਂ ਦੇ।
ਪਿੱਪਲੀ ਪੀਂਘਾਂ ਪਾਈਆਂ।
ਨੀ ਮੈਂ ਨੱਚਾਂ ਨੱਚਾਂ ਨੀ ਮੈਂ ਨੱਚਣੋਂ ਨਾ ਹਟਾਂ, ਨੱਚਾਂ ਨੀ ਮੈਂ ਨੱਚਣੋਂ ਨਾ ਹਟਾਂ, ਨੀ ਮੈਂ ਨੱਚਣ ਤੇ ਆ ਵੇੜਾ ਕੁੜੀਓ। ਮੁੰਡੇ ਨੇ ਕਿੱਦਾਂ ਕਢਵਾ ਲਿਆ, ਮੁੰਡੇ ਨੇ ਕਿੱਦਾਂ ਕਢਵਾ ਲਿਆ। ਚੰਗੀ ਮੁੰਡਿਆ ਤੂੰ ਕਿੱਲੇ ਵਿੱਚ ਰੱਖਦਾ, ਚੰਗੀ ਮੁੰਡਿਆ ਤੂੰ ਕਿੱਲੇ ਵਿੱਚ ਰੱਖਦਾ, ਚੰਗੀ ਮੁੰਡਿਆ। ਮੈਂ ਨਾਨੀ ਸਾਡੀ ਆਨਲਾਈਨ ਮੈਂ ਕੁੜੀ ਐ ਸ਼ਹਿਰ ਪਟਿਆਲੇ ਦੀ, ਮੈਂ ਕੁੜੀ ਐ ਸ਼ਹਿਰ ਆਇਆ ਕਰੋ ਕਦੇ ਆਇਆ ਕਰੋ, ਆਇਆ ਕਰੋ ਕਦੇ ਆਇਆ ਕਰੋ, ਪੰਗਾ ਪੈ ਜੂਗਾ ਨਾ ਸੀਟੀਆਂ ਵਜਾਇਆ ਕਰੋ, ਪੰਗਾ ਪੈ ਜੂਗਾ ਨਾ ਸੀਟੀਆਂ ਵਜਾਇਆ ਕਰੋ। ਹਰੇ ਕਾਇ ਉੱਤੇ ਬੋਲਣ ਪੰਬੀਰੀਆਂ, ਹਰੇ ਹਰੇ ਕਾਇ ਉੱਤੇ ਬੋਲਣ ਪੰਬੀਰੀਆਂ, ਹਰੇ ਹਰੇ ਕਾਇ ਉੱਤੇ ਬੋਲਣ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਕਹਿਣਾ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਕਹਿਣਾ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਮੁਰਾਦਾ ਪੂਰੀਆਂ ਜੀ, ਹੋ ਗਿਆ ਮੁਰਾਦਾ ਪੂਰੀਆਂ ਜੀ। ਸੱਸਾਂ ਹਰ ਕੋਈ ਕਰਦਾ, ਸੱਸਾਂ ਸੱਸਾਂ ਹਰ ਕੋਈ ਕਰਦਾ, ਸੱਸਾਂ ਹਰ ਕੋਈ ਕਰਦਾ, ਸੱਸਾਂ ਸੱਸਾਂ ਹਰ ਕੋਈ ਕਰਦਾ, ਸੱਸਾਂ ਹਰ ਕੋਈ ਕਰਦਾ। ਦਰਿਆਵਾਂ ਦੀ ਮਛਲੀ ਪੰਦਰਿਆਵਾਂ ਦੀ, ਮਛਲੀ ਪੰਦਰਿਆਵਾਂ ਦੀ। ਪਾਰ ਗੋਰੀਏ ਨੀ ਪਾਰ ਗੋਰੀਏ ਨੀ ਪਾਰ ਗੋਰੀਏ, ਘੜਾ ਚੱਕ ਲੈ, ਘੜਾ ਚੱਕ ਲੈ, ਘੜਾ ਚੱਕ ਲੈ ਕੰਨਾਂ ਤੇਰੇ ਮਾਰ ਗੋਰੀਏ, ਘੜਾ ਚੱਕ ਲੈ ਕੰਨਾਂ ਤੇਰੇ ਮਾਰ ਗੋਰੀਏ।
ਨੱਚ ਪਤਲੋ ਨੀ ਤੈਨੂੰ ਨੱਚਦੀ ਨੂੰ ਵੇਖਾਂ, ਨੱਚ ਪਤਲੋ ਨੀ ਤੈਨੂੰ ਨੱਚਦੀ ਨੂੰ ਵੇਖਾਂ। ਵੀ ਮੱਥਾ ਟੇਕਦਾ ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਪਟਿਆਲੇ ਜੱਟੀ ਨੱਚੇ, ਪਟਿਆਲੇ ਜੱਟੀ ਨੱਚੇ, ਲੁਧਿਆਣਾ ਖੜ ਖੜ ਵੇਖਦਾ। ਪਟਿਆਲੇ ਜੱਟੀ ਨੱਚੇ, ਲੁਧਿਆਣਾ ਖੜ ਖੜ ਵੇਖਦਾ। ਪਟਿਆਲੇ ਜੱਟੀ ਨੱਚੇ, ਲੁਧਿਆਣਾ ਖੜ ਖੜ ਵੇਖਦਾ।
ਉੱਠਿਆ ਨੀ ਦਮ ਬੀੜਾ ਉੱਠਿਆ, ਬੀੜਾ ਉੱਠਿਆ ਨੀ ਦਮ ਬੀੜਾ ਉੱਠਿਆ। ਕਿਹੜੀ ਗੱਲੋਂ ਉੱਠਿਆ ਨੀ ਕਿਹੜੀ ਗੱਲੋਂ ਉੱਠਿਆ, ਕਿਹੜੀ ਗੱਲੋਂ ਉੱਠਿਆ ਨੀ ਕਿਹੜੀ ਗੱਲੋਂ ਉੱਠਿਆ, ਕਿਹੜੀ ਗੱਲੋਂ ਉੱਠਿਆ ਨੀ ਕਿਹੜੀ ਗੱਲੋਂ ਉੱਠਿਆ, ਕਿਹੜੀ ਗੱਲੋਂ ਉੱਠਿਆ ਨੀ ਕਿਹੜੀ ਗੱਲੋਂ ਉੱਠਿਆ।